ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਉਸ ਬਜਟ ਨੂੰ ਲੈ ਕੇ ਜਿਸ ਤਰੀਕੇ ਨਾਲ ਦੁਕਾਨਦਾਰਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਆਮ ਲੋਕਾਂ ਨੂੰ ਉਸ ਬਜਟ ਦੇ ਵਿੱਚ ਕਾਫੀ ਉਮੀਦਾਂ ਹੁੰਦੀਆਂ ਨੇ। ਅੱਜ ਸਾਡੇ ਨਾਲ ਅਜਨਾਲਾ ਹਲਕੇ ਦੇ ਕੁਝ ਕਿਸਾਨ ਮੌਜੂਦ ਨੇ, ਆਪਾਂ ਕਿਸਾਨਾਂ ਨਾਲ ਗੱਲ ਕਰਾਂਗੇ ਕਿ ਕਿਸਾਨ ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਨੇ, ਕਿਸ ਤਰੀਕੇ ਦੀਆਂ ਉਮੀਦਾਂ ਨੇ ਇਸ ਬਜਟ ਤੋਂ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਆਪਣਾ ਜਿਹੜਾ ਤਿੰਨ ਸਾਲ ਪੂਰੇ ਹੋ ਗਏ ਨੇ ਤੇ ਹੁਣ ਫਿਰ ਆਪਣਾ ਜਿਹੜਾ ਬਜਟ ਪੇਸ਼ ਕੀਤਾ ਜਾਣਾ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਕਿਸ ਤਰੀਕੇ ਦੀਆਂ ਉਮੀਦਾਂ ਨੇ, ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ?
ਦੇਖੋ ਸਰ, ਸਾਹਿਬਜੀਤ ਸਿੰਘ ਮੇਰਾ ਨਾਮ ਹੈ, ਪਿੰਡ ਪੱਖਾ ਹਰੀ ਸਿੰਘ ਤੋਂ ਆ ਜੀ। ਅਸੀਂ ਤੇ ਸਰਕਾਰ ਕੋਲੋਂ ਤੇ ਉਮੀਦਾਂ ਹੀ ਰੱਖ ਸਕਦੇ ਹਾਂ ਤੇ ਸਰਕਾਰ ਨੂੰ ਚਾਹੀਦਾ ਕਿ ਗਰੀਬ ਵਰਗ ਔਰ ਕਿਸਾਨਾਂ ਪ੍ਰਤੀ ਜਿਹੜਾ ਵਾ, ਵਪਾਰੀਆਂ ਪ੍ਰਤੀ, ਹਰ ਇੱਕ ਵਰਗ ਨੂੰ ਸੋਚ ਕੇ ਬਜਟ ਪੇਸ਼ ਕਰਨਾ ਚਾਹੀਦਾ। ਜਿੱਦਾਂ ਕਿ ਸਪੋਜ਼ ਕਰੋ ਆ ਸਾਡੇ ਇਲਾਕੇ 'ਚ ਥੋੜੇ ਜਿਹੀ ਜਗ੍ਹਾ ਦੇ ਵਿੱਚ ਗੜੇ ਮਾਰੀ ਹੋਈ ਆ, ਸੌ ਪਰਸੈਂਟ ਉੱਥੇ ਨੁਕਸਾਨ ਹੋ ਗਿਆ ਤੇ ਉੱਥੇ ਮੰਨ ਲਓ ਪੱਚੀ ਪਰਸੈਂਟ ਦੀ ਜਿਹੜੀ ਇਹ ਗਵਰਨਮੈਂਟ ਜਿਹੜੀ ਟੋਟਲ ਲਾਸ ਦਾ ਦਿੰਦੀ ਹੈ, ਪੱਚੀ ਤੀਹ ਪਰਸੈਂਟ ਦਿੰਦੀ ਆ, ਉਹਦੀ ਪਰਸੈਂਟੇਜ ਵਧਾਉਣੀ ਚਾਹੀਦੀ ਆ, ਕਿਉਂਕਿ ਜੇ ਮੰਨ ਲਓ ਤੀਹ ਚਾਲੀ ਹਜ਼ਾਰ ਰੁਪਏ ਦੀ ਕਣਕ ਨਿਕਲਦੀ ਆ ਫਸਲ ਪੈਲੀ ਦੇ ਵਿੱਚੋਂ, ਤੇ ਉੱਥੇ ਟੋਟਲ ਲਾਸ ਦੇ ਵਿੱਚ ਇਹਨਾਂ ਦਾ ਸਾਢੇ ਸੱਤ ਹਜ਼ਾਰ ਰੁਪਇਆ ਇਹ ਦਿੰਦੇ ਆ, ਜਿਹਦੇ ਨਾਲ ਕਿਸਾਨ ਨੂੰ ਕੁਝ ਨਹੀਂ ਬਣਦਾ, ਉਹ ਵੀ ਬੜੀ ਖੱਜਲ ਖਰਾਬੀ ਹੋ ਕੇ ਬਣਦੀ ਹੈ। ਸਰਕਾਰ ਨੂੰ ਚਾਹੀਦਾ ਇਹਨਾਂ ਗੱਲਾਂ ਵੱਲ ਧਿਆਨ ਦੇ ਕੇ ਪਰਸੈਂਟੇਜ ਵਧਾਓ। ਬਾਕੀ ਸਾਨੂੰ ਜਿਹੜੀਆਂ ਖਾਦਾਂ ਤੇ ਸਬਸਿਡੀਆਂ ਮਿਲਦੇ ਆ, ਮੰਨਦੇ ਆ ਖਾਦਾਂ ਤੇ ਸਬਸਿਡੀਆਂ ਮਿਲ ਰਹੇ ਆ, ਪਰ ਅਸੀਂ ਜੇਬ 'ਚ ਪੈਸੇ ਪਾ ਕੇ ਇਸ ਟਾਈਮ ਤੇ ਮੌਕੇ ਤੇ ਘੁੰਮ ਰਹੇ ਆ, ਸਾਨੂੰ ਡੀਏਪੀ ਮਿਲ ਨਹੀਂ ਰਹੀ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਜਾਲੀ ਜਿਹੜੀ ਡੀਏਪੀ ਵਿਕਦੀ ਆ, ਜਾਲੀ ਦਵਾਈਆਂ ਵਿਕਦੀਆਂ ਨੇ, ਉਸ ਵੱਲ ਧਿਆਨ ਦੇ ਕੇ ਸਕੰਜਾ ਕੱਸ ਕੇ ਜਿਹੜੀ ਸਬਸਿਡੀ ਆ ਉਹ ਗਰਾਊਂਡ ਲੈਵਲ ਤੇ ਕਿਸਾਨ ਦੇ ਕੋਲ ਤੱਕ ਆਉਣੀ ਚਾਹੀਦੀ ਆ ਤੇ ਉਹਨੂੰ ਫਾਇਦਾ ਹੋ ਸਕੇ, ਨਾ ਕਿ ਜਿਹੜੇ ਫਰਮਾਂ ਨੇ ਉਹ ਸਬਸਿਡੀਆਂ ਖਾ ਜਾਣ। ਇੱਕ ਮੰਨ ਲਓ ਤੀਹ ਹਜ਼ਾਰ ਰੁਪਏ ਦੀ ਡਰਿੱਲ ਆ, ਉਹਨੂੰ ਪੱਚੀ ਹਜ਼ਾਰ ਰੁਪਏ ਦਾ ਲੋਹਾ ਲੱਗਦਾ। ਅਸੀਂ ਆਪ ਆਪਣੇ ਸੱਜਣ ਮਿੱਤਰ ਕੋਲ ਬਣਾਈਏ, ਤੀਹ ਹਜ਼ਾਰ ਚ ਬਣ ਜਾਂਦੀ। ਇਹ ਸਾਨੂੰ ਸੱਠ ਪੈਂਹਠ ਹਜ਼ਾਰ ਰੁਪਏ ਦੀ ਦਿੰਦੇ ਆ, ਜਿਹਦੇ ਵਿੱਚੋਂ ਸਾਨੂੰ ਅਠਾਈ ਤੀਹ ਹਜ਼ਾਰ ਰੁਪਇਆ ਸਬਸਿਡੀ ਆਉਂਦੀ ਆ ਤੇ ਸਾਡੀ ਪੱਚੀ ਅਠਾਈ ਹਜ਼ਾਰ ਰੁਪਏ ਦਾ ਤੁਹਾਨੂੰ ਲੋਹਾ ਲੱਗਾ। ਇਹਨਾਂ ਇੰਨੀਆਂ ਸਬਸਿਡੀਆਂ ਫਰਮਾਂ ਹੀ ਖਾ ਜਾਂਦੀਆਂ। ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ ਵੀ ਕਿਹੜੀ ਚੀਜ਼ ਕਿੰਨੇ ਦੀ ਆ। ਜੇ ਮੰਨ ਲਓ ਸਾਨੂੰ ਸਬਸਿਡੀ ਭਾਵੇਂ ਪੰਜਾਹ ਪਰਸੈਂਟ ਦੇ, ਉਹ ਚੀਜ਼ ਤੀਹ ਹਜ਼ਾਰ ਦੀ ਸਾਨੂੰ ਡੇਢ ਲੱਖ ਦੀ ਦੇਣ ਦੇ, ਤੇ ਸਾਡੀ ਸਬਸਿਡੀ ਕਾਹਦੀ ਰਹਿ ਗਈ?
ਬਿਲਕੁਲ
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਕੇ ਤੇ ਗਰਾਊਂਡ ਲੈਵਲ ਤੇ ਸਬਸਿਡੀਆਂ ਹਰ ਵਰਗ ਦਾ ਧਿਆਨ ਰੱਖ ਕੇ, ਹਰ ਇੱਕ ਵਰਗ ਨੂੰ, ਇਹ ਨਹੀਂ ਵੀ ਇੱਕ ਵਰਗ ਨੂੰ ਖੁਸ਼ ਕਰੋ, ਅਸੀਂ ਨਹੀਂ ਚਾਹੁੰਦੇ, ਬਸ ਕਿਸਾਨ ਆ, ਸਾਡੀ ਇਨਕਮ ਜਿਹੜੀ ਚਾਹੀਦੀ, ਜਿਹੜੇ ਸਾਡੀ ਲਾਗਤ ਆ ਉਹਨੂੰ ਧਿਆਨ 'ਚ ਰੱਖ ਕੇ, ਸਾਡੇ ਐਮਐਸਪੀ ਦਾ ਧਿਆਨ ਦਾ ਰੱਖ ਕੇ ਸਾਨੂੰ ਫਸਲਾਂ ਦਾ ਪੂਰਾ ਮੁੱਲ ਦਿੱਤਾ ਜਾਣਾ ਚਾਹੀਦਾ। ਸਾਡੇ ਸਹਾਇਕ ਧੰਦੇ ਜਿਹੜੇ ਆ ਉਹ ਹੋਰ ਪ੍ਰਫੁੱਲਤ ਕਰਨੇ ਚਾਹੀਦੇ ਆ।
ਬਿਲਕੁਲ, ਮੈਂ ਤੁਹਾਡੇ ਕੋਲ ਫੇਰ ਆਉਂਗਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ, ਪਹਿਲਾਂ ਵੀ ਸਰਕਾਰ ਨੇ ਬਜਟ ਪੇਸ਼ ਕੀਤੇ ਨੇ, ਇਸ ਵਾਰ ਕਿਸ ਤਰੀਕੇ ਦੀਆਂ ਉਮੀਦਾਂ ਨੇ, ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ? ਤੁਸੀਂ ਕਿਸਾਨ ਵੀ ਹੋ, ਨਾਲ ਨੌਜਵਾਨ ਵੀ ਹੋ।
ਮੈਂ ਲਵਕਰਨ ਸਿੰਘ, ਮੈਂ ਕਿਸਾਨ ਆ ਤੇ ਮੈਂ ਸਰਕਾਰ ਤੋਂ ਇਹ ਉਮੀਦ ਕਰਦਾ ਵਾਂ ਕਿਉਂਕਿ ਕਿਸਾਨ ਜਿਹੜੇ ਆ ਬੜੀ ਹੀ ਮਿਹਨਤ ਕਰਦੇ ਆ, ਦਿਨ ਰਾਤ ਮਿਹਨਤ ਕਰਦੇ ਆ ਤੇ ਮਿਹਨਤ ਦੇ ਮੁਤਾਬਿਕ ਉਹਨਾਂ ਨੂੰ ਕੋਈ ਮਤਲਬ ਫਰਮਾਂ ਆੜ੍ਹਤੀ ਆ, ਮਤਲਬ ਉਹੋ ਜਿਹੀ ਕਿਤੇ ਨਾ ਕਿਤੇ ਮੰਡੀਆਂ 'ਚ ਵੀ ਪ੍ਰੋਬਲਮਾਂ ਆਉਂਦੀਆਂ। ਚਲੋ ਇੰਨਾ ਕੁ ਹੈ ਵਾ ਵੀ ਸਰਕਾਰ ਜਦੋਂ ਦੀ ਆਮ ਆਦਮੀ ਦੀ ਆਈ ਆ, ਥੋੜ੍ਹਾ ਅੱਗੇ ਨਾਲੋਂ ਸੁਧਾਰ ਹੋਇਆ ਵਾ।
ਔਰ ਹੁਣ ਇਸ ਬਜਟ 'ਚ ਕੀ ਡਿਮਾਂਡ ਰੱਖਦੇ ਹੋ ਤੁਸੀਂ? ਬਜਟ ਦੀ ਮੈਂ ਗੱਲ ਕਰ ਰਿਹਾ ਸੀ ਵੀ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ, ਬਜਟ ਦੀਆਂ ਕੀ ਉਮੀਦਾਂ ਨੇ ਆਪਣੇ ਕੋਲ?
ਬਜਟ ਦੀਆਂ ਇਹ ਉਮੀਦਾਂ ਨੇ ਕਦੇ ਜੋ ਕਣਕ ਆ, ਝੋਨਾ ਵਾ, ਉਹ ਸਾਡੀਆਂ ਮੰਡੀਆਂ 'ਚੋਂ ਮਤਲਬ ਚੁੱਕਿਆ ਜਾਵੇ। ਅਹ ਜਿੱਦਾਂ ਵਾ ਅਸੀਂ ਮੋਟਾ ਝੋਨਾ ਲਾ ਲੈਂਦੇ ਆ, ਕਣਕ ਆ, ਉਹਦੀ ਐਮ ਐਸ ਪੀ ਵਗੈਰਾ ਚਲੋ ਮਿਲਦੀ ਆ। ਜਿੱਦਾਂ ਹੁਣ ਗੜੇ ਗੜੇਮਾਰੀ ਵੀ ਭਾਈ ਉਹਨਾਂ ਆਖਿਆ ਵੀ ਉਹਨਾਂ ਤੇ ਵੀ ਮਤਲਬ ਜਿਹੜਾ ਵਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ।
ਬਿਲਕੁਲ। ਹਾਂਜੀ ਵੀਰ ਜੀ, ਤੁਸੀਂ ਨੌਜਵਾਨ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਬਜਟ ਨੂੰ ਲੈ ਕੇ, ਕਿ ਕਿੰਨੀਆਂ ਕੁ ਉਮੀਦਾਂ ਨੇ, ਕੀ ਸੋਚ ਹੈ ਕਿ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ? ਕਿਉਂਕਿ ਸਰਕਾਰਾਂ ਹਰ ਸਾਲ ਬਜਟ ਪੇਸ਼ ਕਰਦੀਆਂ, ਸਰਕਾਰ ਕੋਈ ਵੀ ਆ ਜਾਏ ਪੰਜਾਬ ਦੇ ਵਿੱਚ, ਪਰ ਉਹਨੇ ਆਪਣਾ ਬਜਟ ਜਿਹੜਾ ਇੱਕ ਪੇਸ਼ ਕਰਨਾ ਹੁੰਦਾ ਵੀ ਕਿੰਨੇ ਖਰਚੇ ਨੇ, ਕਿਸ ਤਰੀਕੇ ਨਾਲ ਬਣਾਉਣਾ ਹੁੰਦਾ। ਕਿਹੜੀਆਂ ਉਮੀਦਾਂ ਨੇ ਜਿਸ ਤਰੀਕੇ ਨਾਲ ਹੁਣ ਇਸ ਬਜਟ ਦੇ ਵਿੱਚ ਚੇਂਜ ਕੀਤੀਆਂ ਜਾਣ, ਜਿਹੜਾ ਬਜਟ ਹੋਰ ਵਧੀਆ ਹੋ ਸਕੇ?
ਭਾਈ ਮੇਰਾ ਨੇਮ ਜੋਧਵੀਰ ਸਿੰਘ। ਮੈਂ ਤੇ ਭਾਈ ਇਹੋ ਅਪੀਲ ਕਰਦਾ ਕਿ ਮੰਨ ਲਓ ਜਿੱਦਾਂ ਅਸੀਂ ਦੁੱਧ ਦੇ ਕੰਮ ਕਰਦੇ ਆਂ, ਡੇਅਰੀ ਦਾ ਕੰਮ ਕਰਦੇ ਆਂ, ਤੇ ਭਾਈ ਜਿੰਨੀ ਆਪਣੇ ਦੁੱਧ ਦੀ ਇੱਥੇ ਪੈਦਾਵਾਰ ਆ ਨਾ, ਉਹ ਤੋਂ ਵੱਧ ਇੰਨੀ ਪੈਦਾਵਾਰ ਨਹੀਂ ਜਿੰਨੀ ਇੱਥੇ ਦੁੱਧ ਐਸ ਮੌਕੇ ਮਿਲ ਰਿਹਾ ਆਪਾਂ ਨੂੰ। ਉਹ ਦੁੱਧ ਮੈਂ ਤੇ ਸਰਕਾਰ ਕੋਲ ਇਹੋ ਉਮੀਦ ਕਰਦਾ ਕਿ ਜਿਹੜਾ ਨਕਲੀ ਦੁੱਧ ਆ ਉਹ ਬੰਦ ਕੀਤਾ ਜਾਵੇ, ਜਿਹੜਾ ਸਾਡਾ ਪਿਓਰ ਦੁੱਧ ਆ ਉਹਦੀ ਸਾਨੂੰ ਕੀਮਤ ਪੂਰੀ ਮਿਲੇ।
ਕਿਸ ਤਰੀਕੇ ਨਾਲ ਮਿਲ ਸਕਦੀ ਹੈ ਕੀਮਤ ਆਪਾਂ ਨੂੰ? ਕੀ ਡੇਅਰੀਆਂ ਖੋਲਣੀਆਂ ਪੈਣਗੀਆਂ? ਕੀ ਬਜਟ ਦੇ ਵਿੱਚ ਖਾਸ ਹੋਣਾ ਚਾਹੀਦਾ? ਕਿ ਨਵੀਆਂ ਡੇਅਰੀਆਂ ਲਈ ਕੋਈ ਪ੍ਰਪੋਜ਼ਲ ਹੋਣਾ ਚਾਹੀਦਾ ਵਾ? ਕਿਸ ਤਰੀਕੇ ਦਾ ਹੋਣਾ ਚਾਹੀਦਾ?
ਮੰਨ ਲਓ ਜਿੱਦਾਂ ਡੁਪਲੀਕੇਟ ਦੁੱਧ ਆ ਬੰਦ ਹੋਵੇ, ਨਵੀਆਂ ਡੇਅਰੀਆਂ ਖੁੱਲਣ, ਸਾਨੂੰ ਉਹਦਾ ਰੇਟ ਪੂਰਾ ਮਿਲੂਗਾ ਕਿ ਨੌਜਵਾਨ ਹੋਰ ਡੇਅਰੀ ਵੱਲ ਆਉਣਗੇ। ਮੰਨ ਲਓ ਆਪਾਂ ਸੀਮਨ ਲੈਂਦੇ ਆ ਭਾਜੀ ਇੱਥੋਂ, ਮੰਨ ਲਓ ਪਸ਼ੂਆਂ ਵਾਲੀ, ਜੇ ਆਪਣੇ ਸਰਕਾਰੀ ਹਸਪੀਟਲ ਸੀਮਨ ਨਹੀਂ ਮਿਲਦਾ, ਜੇ ਅਸੀਂ ਪ੍ਰਾਈਵੇਟ ਉਹ ਸੀਮਨ ਲੈਣ ਜਾਂਦੇ ਸਾਨੂੰ ਛੇ ਤੋਂ ਸੱਤ ਹਜ਼ਾਰ ਦਾ ਸੀਮਨ ਮਿਲਦਾ ਇੱਕ ਗਾਂ ਨੂੰ ਟੀਕਾ ਭਰਾਉਣ ਲਈ, ਤੇ ਜੇ ਉਹ ਸਾਨੂੰ ਸੀਮਨ ਸਰਕਾਰੀ ਮਿਲੇ ਤੇ ਫਿਰ ਸਾਨੂੰ ਫਾਇਦਾ ਹੁੰਦਾ। ਤੇ ਮੰਨ ਲਓ ਜਿੱਦਾਂ ਹੁਣ ਸਰਕਾਰ ਦੇ ਇਹੋ ਹੀ ਆ ਕਿ ਸਰਕਾਰੀ ਹਸਪੀਟਲ ਆ, ਉਹਨਾਂ ਵਿੱਚ ਵਧੀਆ ਡਾਕਟਰ ਹੋਣ, ਉੱਥੋਂ ਸਾਨੂੰ ਸਮਾਨ ਮਿਲੇ। ਸਰਕਾਰ ਕੋ ਇਹੋ ਅਪੀਲ ਕਰਦੇ ਆ ਕਿ
ਬਿਲਕੁਲ, ਬਜਟ ਦੇ ਵਿੱਚ ਇਹ ਚੀਜ਼ਾਂ ਧਿਆਨ ਰੱਖੀਆਂ ਜਾਣ, ਬਜਟ ਅਜਿਹਾ ਆਵੇ ਕਿ ਜਿਹੜਾ ਕਿਸਾਨਾਂ ਨੂੰ ਅਤੇ ਡੇਅਰੀ ਡਿਪਾਰਟਮੈਂਟ ਨੂੰ ਲਾਹੇਵੰਦ ਹੋਵੇ।
ਹਾਂਜੀ, ਇਹ ਭਾਈ ਇਹਦੇ ਤਾਂ ਹੀ ਆ, ਮੰਨ ਲਓ ਨੌਜਵਾਨਾਂ ਨੂੰ ਬਾਹਰ ਤੁਰੀ ਜਾਂਦੇ ਆ। ਮੰਨ ਲਓ ਹੁਣ ਅਸੀਂ ਆ, ਜੇ ਸਾਨੂੰ ਨਾ ਤੇ ਕੋਈ ਨੌਕਰੀ ਪੇਸ਼ਾ, ਅਸੀਂ ਡੇਅਰੀ ਤੇ ਕੰਮ ਤਾਂ ਹੀ ਕਰਨ ਦੇ ਆ ਨਾ ਕਿ ਜੇ ਸਾਨੂੰ ਕੋਈ ਉਹਦੇ ਵਿੱਚ ਵਾਧਾ ਹੋਊਗਾ। ਤੇ ਜੇ ਮੰਨ ਲਓ ਨਕਲੀ ਦੁੱਧ ਨੂੰ ਪੂਰਾ ਰੇਟ ਮਿਲੀ ਜਾਣਾ ਤੇ ਸਾਡੇ ਦੁੱਧ ਨੂੰ ਕਿਸੇ ਨੇ ਪੁੱਛਣਾ ਨਹੀਂ, ਅਸੀਂ ਤੇ ਫਿਰ ਅਸੀਂ ਵੀ ਇਹੋ ਗੱਲ ਹੀ ਸੋਚਣੀ ਕਿ ਅਸੀਂ ਵਿਦੇਸ਼ ਹੀ ਚੱਲ ਜਾਈਏ।
ਬਿਲਕੁਲ, ਦੇਖੋ ਵੀਰ ਜੀ ਕਹਿ ਰਹੇ ਨੇ ਕਿ ਡੇ- ਡੇਅਰੀ ਡਿਵੈਲਪਮੈਂਟ ਦਾ ਵਧੀਆ ਹੋਣਾ ਚਾਹੀਦਾ, ਬਜਟ ਦੇ ਵਿੱਚ ਖਾਸ ਹੋਣਾ ਚਾਹੀਦਾ ਕਿ ਜਿਹੜੀ ਲੋਕ ਨੇ, ਨੌਜਵਾਨ ਨੇ, ਕਿਤੇ ਨਾ ਕਿਤੇ ਆਪਣੇ ਕੰਮਕਾਰ ਨੂੰ ਵਧਾ ਸਕਣ। ਸਾਡੇ ਨਾਲ ਹੋਰ ਵੀ ਵੀਰ ਜੀ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਨਾਮ ਤੇਜਵਿੰਦਰ ਸਿੰਘ।
ਅਹ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ?
ਪੰਜਾਬ ਸਰਕਾਰ ਨੂੰ ਜ਼ਿਮੀਂਦਾਰ ਦਾ ਵੀ ਸੋਚਣਾ ਚਾਹੀਦਾ, ਗਰੀਬ ਤਬਕੇ ਦਾ ਵੀ ਸੋਚਣਾ ਚਾਹੀਦਾ ਜੀ। ਬਾਕੀ ਇਹ ਹੈਗਾ ਵੀ ਸਾਡੀਆਂ ਜਿੱਦਾਂ ਕ- ਕਣਕ ਝੋਨਾ ਸਾਨੂੰ ਐਮ ਐਸ ਪੀ ਮਿਲਣੀ ਚਾਹੀਦੀ ਆ।
ਤੇ ਹੋਰ ਜਿਹੜੀਆਂ ਸਹੂਲਤਾਂ ਜ਼ਿਮੀਂਦਾਰ ਨੂੰ ਮਿਲਣੀਆਂ ਚਾਹੀਦੀਆਂ।
ਕਿਸ ਤਰੀਕੇ ਦੀਆਂ ਸਹੂਲਤਾਂ ਕਹਿੰਦੇ ਜੋ ਤੁਸੀਂ ਜ਼ਿਮੀਂਦਾਰ ਹੋ, ਤੁਸੀਂ ਕਿਹੜੀ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀ ਬਜਟ 'ਚ ਖਾਸ ਰੱਖੀਆਂ ਜਾਣ, ਬਜਟ ਦੇ ਵਿੱਚ ਉਹ ਮੈਂਸ਼ਨ ਕੀਤੀਆਂ ਜਾਣ ਜਿਹਦੇ ਨਾਲ ਕਿਸਾਨ ਜਿਹੜਾ ਖੁਸ਼ਹਾਲ ਹੋ ਸਕੇ?
ਇੱਕ ਮੂੰਗੀ ਦੀ ਦਾਲ ਆ, ਮੱਕੀ ਆ, ਆਪਣਾ ਕਣਕ, ਝੋਨਾ, ਹੋਰ ਵੀ ਜਿਹੜੀਆਂ ਫਸਲਾਂ ਆਪਾਂ ਨੂੰ ਸਬਸਿਡੀ ਉਹਦੇ 'ਚ ਮਿਲਣੀ ਚਾਹੀਦੀ, ਐਮ ਐਸ ਪੀ ਜਿਹੜੀ ਮਿਲਣੀ ਚਾਹੀਦੀ ਫਿਰ।
ਸਾਡੇ ਨਾਲ ਨੌਜਵਾਨ ਵੀ ਵੀਰ ਜੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਆਪਣਾ?
ਜੀ, ਮੇਰਾ ਨਾਮ ਹੈ ਕੰਵਰਪਾਲ ਸਿੰਘ।
ਕੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਬਜਟ ਦੇ ਬਾਰੇ ਅਸੀਂ ਪੁੱਛ ਰਹੇ ਹਾਂ, ਤੁਸੀਂ ਨੌਜਵਾਨ ਹੋ, ਕਿਸ ਤਰੀਕੇ ਨਾਲ ਬਜਟ ਵੇਖਦੇ ਹੋ ਤੁਸੀਂ ਵੀ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ?
ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਜਿੱਦਾਂ ਆਪਣੇ ਸਕੂਲ, ਕਾਲਜ, ਇੰਡਸਟਰੀਆਂ ਇੱਥੇ ਖੁੱਲ੍ਹਣੀਆਂ ਚਾਹੀਦੀਆਂ, ਵਧੀਆ ਰਸਤੇ ਹੋਣੇ ਚਾਹੀਦੇ ਆ। ਜਿਹੜੇ ਗੱਲ ਅੱਜ ਕੱਲ੍ਹ ਨੌਜਵਾਨੀ ਜਾਣ ਡਈ ਆ ਬਾਹਰ, ਇੱਥੇ ਸਕੂਲ ਹੋਣੇ ਚਾਹੀਦੇ ਆ, ਕਾਲਜ ਹੋਣ, ਇੰਡਸਟਰੀਆਂ ਹੋਣ, ਯੂਨੀਵਰਸਿਟੀਆਂ ਹੋਣ, ਇੱਥੇ ਫਿਰ ਬੱਚੇ ਪੜ੍ਹਨ। ਜਿਹੜੇ ਬਾਹਰ ਜਾਂਦੇ ਆ, ਉਹਨਾਂ ਦਾ ਧਿਆਨ ਇੱਧਰ ਨੂੰ ਲੱਗੇ ਥੋੜ੍ਹਾ।
ਬਿਲਕੁਲ, ਸਾਡੇ ਨਾਲ ਹੋਰ ਵੀ ਵੀਰ ਜੀ ਤੇ ਕਿਸਾਨ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਚਰਨਜੀਤ ਜੀ।
ਅਹ ਵੀਰ ਜੀ, ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਦੁੱਧ ਦਾ ਜੀ, ਵਾਹੀ ਵੀ ਕਰਦਾ, ਦੁੱਧ ਦਾ ਵੀ ਕਰਿਆ।
ਅੱਛਾ ਜੀ, ਕਿ ਬਜਟ ਸਰਕਾਰ ਲੈ ਕੇ ਆ ਰਹੀ ਹੈ, ਤੁਸੀਂ ਕਿਸਾਨ ਹੋ, ਕਿਸ ਤਰੀਕੇ ਦਾ ਬਜਟ ਵੇਖਦੇ ਹੋ? ਕਿਉਂਕਿ ਮੇਨ ਸਾਡਾ ਫੋਕਸ ਹੈਗਾ ਕਿ ਕਿਸਾਨਾਂ ਦੇ ਦਿਲ ਦੀ ਗੱਲ, ਬਜਟ ਜਿਹੜਾ ਵਾ ਉਹਦੇ ਵਿੱਚ ਕਿਸ ਤਰੀਕੇ ਦਾ ਬਜਟ ਵੇਖਦੇ ਹੋ?
ਬਜਟ ਇਹੋ ਹੀ ਆ ਵੀ ਚੰਗਾ ਭਾਅ ਮਿਲਣਾ ਚਾਹੀਦਾ ਕਣਕ ਦਾ ਤੇ ਦੁੱਧ ਦਾ ਨਾਲ ਦਾ ਆਵਾਜ਼ ਵਧਣੀ ਚਾਹੀਦੀ ਆ ਵੀ ਦੁੱਧ ਸਾਡਾ ਤੇ ਵਿਕਣ ਡਿਆ ਘੱਟ ਰੇਟ ਤੇ, ਜਾਂ ਸੁੱਕਾ ਬਣਾਉਂਦੇ ਉਹ ਜ਼ਿਆਦਾ ਰੇਟ ਤੇ ਵਿਕਣ ਡਿਆ, ਤੇ ਟੀਕਾ ਇਹਦਾ ਡੇਢ ਸੌ ਦਾ ਹਜ਼ਾਰ ਲਾਉਣ ਡਏ ਨੇ ਪ੍ਰਾਈਵੇਟ ਡਾਕਟਰ, ਨਾ ਸਰਕਾਰੀ ਹਸਪਤਾਲ ਕੋਈ ਟੀਕਾ ਆਉਂਦਾ ਚੰਗਾ ਤੇ ਨਾ ਕੋਈ ਚੰਗਾ, ਆਪੇ ਲਾਉਣ ਲਿਆਉਣ ਤੇ ਚੰਗਾ ਮਿਲੇ।
ਅੱਛਾ ਜੀ, ਹੋਰ ਕੀ ਸਮਝਦੇ ਹੋ ਬਜਟ ਦੇ ਵਿੱਚ ਕੀ ਖਾਸ ਹੋਣਾ ਚਾਹੀਦਾ, ਖੇਤੀਬਾੜੀ ਲਈ ਕੀ ਖਾਸ ਹੋਣਾ ਚਾਹੀਦਾ ਬਜਟ?
ਖੇਤੀਬਾੜੀ ਇਹੋ ਹੈ ਵੀ ਡੀਏਪੀ ਸਵੱਲੀ ਹੋਣੀ ਚਾਹੀਦੀ ਆ, ਲੇਬਰ ਦਿਨੋਂ ਦਿਨ ਮਹਿੰਗੀ ਹੁੰਦੀ ਜਾਂਦੀ ਆ ਤੇ ਝੋਨੇ ਦਾ ਕੋਈ ਭਾਅ ਨਹੀਂ, ਨਾ ਕਣਕ ਦਾ ਭਾਅ ਕੋਈ ਹੈਗਾ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ ਇਸ ਵੇਲੇ ਅਜਨਾਲਾ ਦੇ ਇੱਕ ਪਿੰਡ 'ਚ ਮੌਜੂਦ ਸੀਗੇ ਜਿੱਥੇ ਕਿਸਾਨਾਂ ਨਾਲ ਗੱਲ ਕਰ ਰਹੇ ਸੀ ਕਿ ਕਿਸਾਨ ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਨੇ, ਕਿਸ ਤਰੀਕੇ ਦਾ ਬਜਟ ਵੇਖਦੇ ਨੇ। ਪਰ ਕਿਤੇ ਨਾ ਕਿਤੇ ਵੱਖ-ਵੱਖ ਤਰੀਕੇ ਨਾਲ ਜਿਸ ਤਰ੍ਹਾਂ ਨੌਜਵਾਨ ਮੌਜੂਦ ਸੀਗੇ, ਕਿਸਾਨ ਮੌਜੂਦ ਸੀਗੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਸਰਕਾਰ ਤੇ ਕਾਫੀ ਉਮੀਦਾਂ ਰੱਖੀਆਂ ਗਈਆਂ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਜਟ ਲੈ ਕੇ ਆਏਗੀ ਆ ਰਹੀ ਆ, ਉਸ ਦੇ ਵਿੱਚ ਬਹੁਤ ਸਾਰੀਆਂ ਉਮੀਦਾਂ ਨੇ ਤੇ ਕਿਸਾਨਾਂ ਵਾਸਤੇ ਵਧੀਆ ਬਜਟ ਲੈ ਕੇ ਆਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਆ ਉਹ ਖੁਸ਼ਹਾਲ ਹੋ ਸਕੇ। ਬਾਕੀ ਤੁਸੀਂ ਜੁੜੇ ਰਹੋ ਇੱਥੇ ਇਸੇ ਤਰ੍ਹਾਂ ਹੀ India news punjab ਦੇ ਨਾਲ। ਅਜਨਾਲਾ ਤੋਂ jagjit ਸਿੰਘ ਦੀ ਰਿਪੋਰਟ।